सब तो पहला तो मैं अपना परमात्मा का शुकर करती हाँ उस मैं अपने शिक्षा विभाग खास करके मुख्यमंत्री सरदार भगवंत मान जी और साढ़े सरदार हरजोत बैंस जी का धनवाद कर दी हाँ जिन्होंने इन्ने वेमानित किया तीन स्कूल मैं डिवेलप कि अपने स्टाफ की मदद न और ਇਹਨਾਂ ਦੇ ਕਾਸ ਯੋਗਦਾਨ ਮੇਰੇ ਸਾਰੇ ਅਧਿਆਪਕਾਂ ਦਾ ਰਿਹਾ ਤੇ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਥੁਈ ਸਕੂਲ ਇੱਕ ਬਹੁਤ ਨਾਮਵਰ ਸਕੂਲ ਹੈ ਪੰਜਾਬ ਦਾ ਔਰ ਉਹਦੇ ਵਿੱਚ ਸਾਰੇ ਸਟਾਫ ਦੇ ਨਾਲ-ਨਾਲ ਵਿਸ਼ੇਸ਼ ਯੋਗਦਾਨ ਸਰਦਾਰ ਹਰਿੰਦਰ ਸਿੰਘ ਗਰੇਵਾਲ ਜੋ ਕਿ ਮੇਰੇ ਸਕੂਲ ਵਿੱਚ بطور ਫਿਜ਼ੀਕਲ ਅਧਿਆਪਕ ਸੇਵਾਵਾਂ ਨਿਭਾ ਰਹੇ ਨੇ ਉਹਨਾਂ ਦਾ ਵੀ ਬਹੁਤ ਵੱਡਾ ਇਸ ਮੇਰੇ ਅਚੀਵਮੈਂਟ 'ਚ ਯੋਗਦਾਨ ਹੈ ਬਾਕੀ ਅਸੀਂ ਜਿਹੜੇ ਬੱਚੇ ਆ ਤੇ ਕੰਮ ਕਰਦੇ ਆ ਸਾਡੇ ਕੰਮ ਕਰਨ ਦਾ ਤਰੀਕਾ ਅਲੱਗ ਹੈ ਅਸੀਂ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦਾ ਧਿਆਨ ਐਨ 10ਵੀਂ ਤੱਕ ਰੱਖਦੇ ਆ ਜਿਹੜੇ ਬੱਚੇ 10ਵੀਂ ਕਰਕੇ ਪਾਸ ਹੋ ਕੇ ਅੱਗੇ ਪੜ੍ਹਨਾ ਚਾਹੁੰਦੇ ਨੇ ਗਰੀਬ ਪਰਾਂ ਦੇ ਬੱਚੇ ਨੇ 8ਵੀਂ ਤੱਕ ਸਰਕਾਰ ਵੱਲੋਂ ਫੀਸ ਫਰੀ ਹੈ ਕੋਈ ਕਿਤਾਬਾਂ ਦਾ ਪੈਸੇ ਨਹੀਂ ਪਰ ਜਿਹੜੇ ਬੱਚੇ 9ਵੀਂ ਚ ਚਲੇ ਜਾਂਦੇ ਆ 10ਵੀਂ ਚ ਚਾਹੁੰਦੇ ਨੇ ਜਾਂ ਉਸ ਤੋਂ ਬਾਅਦ ਉੱਚੀ ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ ਉਹਨਾਂ ਦੀ ਪੂਰੀ ਫੀਸ ਦਾ ਪ੍ਰਬੰਧ ਵਰਤੀ ਖਾਣਾ ਵਗੈਰਾ ਦਾ ਪ੍ਰਬੰਧ ਸਿਪਾਕ ਕਰਦੇ ਆ ਹੁਣੇ ਇੱਕ ਸਾਡਾ ਬੱਚਾ ਪੀ ਐਚ ਡੀ ਜਿਹਨੇ ਕੀਤੀ ਹੈ ਉਹਨੂੰ ਆਸਾਮ ਦੇ ਵਿੱਚ ਕੇਂਦਰੀ ਵਿਦਿਆਲੇ ਵਿੱਚ ਜੌਬ ਮਿਲੀ ਹੈ ਇਸ ਤੋਂ ਇਲਾਵਾ ਦੋ ਬੱਚੀਆਂ ਜਿਹੜੀਆਂ ਬੀ ਟੈਕ ਕਰਕੇ ਘਰ ਫਰੀ ਬੈਠੀਆਂ ਸੀਆਂ ਉਹਨਾਂ ਨੂੰ ਇੱਕ ਕੁਆਲਟੀ ਰੈਸ਼ਨ ਕੰਪਨੀ ਚ ਜੌਬ ਦਿਵਾਈ ਜਿਸ ਤੋਂ ਇਲਾਵਾ 15 ਜਿਹੜੀਆਂ ਬੱਚੀਆਂ ਨੇ ਮੇਰੀ ਨਰਸਿੰਗ ਕਰ ਰਹੀਆਂ ਨੇ ਜੀ ਐਨ ਐਮ ਕਰ ਰਹੀਆਂ ਨੇ ਲਾਅ ਕਰ ਰਹੇ ਨੇ ਬੱਚੇ ਸਾਡੇ ਕੋਲ ਬੀ ਐਡ ਕਰ ਰਹੇ ਨੇ ਬੀ ਪੀ ਐਡ ਕਰ ਰਹੇ ਨੇ ਬੀ ਪੀ ਐਡ ਕਰਕੇ ਸਾਡੇ ਕੋਲ ਹੀ ਬੇਟਾ ਇੱਕ ਕੋਚ ਦੀ ਸੇਵਾ ਨਿਭਾ ਰਹਿਆ ਹੈ ਤੇ ਇਸ ਤਰ੍ਹਾਂ ਵੱਖ-ਵੱਖ ਔਦਿਆਂ ਦੇ ਬੱਚੇ ਵਿਰਾਜਮਾਨ ਨੇ ਤੇ ਸਾਡਾ ਮਿਸ਼ਨ ਐਜੂਕੇਸ਼ਨ ਹੈ ਜਿਹਦੇ ਵਿੱਚ ਅਸੀਂ ਸਿਰਫ ਆਪਣੇ ਸਕੂਲ ਦੇ ਵਿਦਿਆਰਥੀਆਂ ਦੀ ਹੀ ਨਹੀਂ ਜਿਹੜੇ ਵਿਦਿਆਰਥੀ ਹੋਰ ਸਕੂਲਾਂ 'ਚ ਹੀ ਪੜ੍ਹਦੇ ਨੇ ਸਾਨੂੰ ਅਪਰੋਚ ਕਰਦੇ ਨੇ ਤਾਂ ਅਸੀਂ ਉਹਨਾਂ ਦੀ ਵੀ ਮਦਦ ਕਰਦੇ ਹਾਂ ਫੀਸ ਵੱਖੋਂ ਉਹਨਾਂ ਦੇ ਉੱਚੀ ਰੇ ਸਿੱਖਿਆ ਲਈ ਉਹਨਾਂ ਦੀ ਕਿਤਾਬਾਂ ਫੁੱਕੀ ਸੀ ਕਰਦੇ ਆ ਸਰਕਾਰੀ ਹਾਈ ਸਕੂਲ ਨਮਾਦਾ ਮੇਰਾ ਪਹਿਲਾ ਸਟੇਸ਼ਨ ਸੀਗਾ ਜਿਹਨੂੰ ਮੈਂ ਜਾਣ ਕੀਤਾ ਇਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਅਗਾਲ ਤੇ ਹੁਣ ਕੰਰੈਂਟਲੀ ਮੈਂ ਸਰਕਾਰੀ ਹਾਈ ਸਕੂਲ ਥੋੜੀ ਦੇਖੋ ਜਦੋਂ ਅਸੀਂ ਮੈਂ ਐਕਚੁਅਲੀ ਜ਼ਿਆਦਾ 4-5 ਸਾਲ ਹੀ ਹੋਏ ਨੇ ਮੈਨੂੰ ਐਡਮਿਨਿਸਟ੍ਰੇਟਿਵ ਵਰਕ ਦੇ ਵਿੱਚ ਆਇਆ ਨਵਾਂ ਨਵਾਂ ਮੁਸ਼ਕਿਲਾਂ ਤੇ ਆਉਂਦੀਆਂ ਹੀ ਨੇ ਪਰ ਜਦੋਂ ਮਤਲਬ ਕੰਮ ਕਰਦੇ ਆ ਸਾਰੇ ਸਟਾਫ ਨੂੰ ਲੱਗਦਾ ਕਿ ਹਾਂਜੀ ਜੈਨੂਇਨ ਕੰਮ ਹੋ ਰਿਹਾ ਪਿੰਡ ਵਾਸੀਆਂ ਨੂੰ ਲੱਗਦਾ ਵਧੀਆ ਕੰਮ ਕਰ ਰਹੇ ਆ ਸਾਰੇ ਫਿਰ ਸਾਥ ਦਿੰਦੇ ਮੈਨੂੰ ਹੁਣ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਪਿੰਡ ਵਾਸੀ ਲਈ ਯਾ ਕਿਸੇ ਵੀ ਸਟੈਪ ਪਰ ਮੈਂ ਲੋ ਆਈ ਥਿੰਕ 1% ਵੀ ਮਤਲਬ ਕੋਈ ਕੰਪਲੇਨ ਨਹੀਂ ਆਈ ਔਰ ਨਾ ਹੀ ਮਤਲਬ ਸਾਰੇ ਸਾਥ ਹੀ ਰਹਿੰਦੇ ਨੇ ਜੇ ਮੈਂ ਨਮਾਦਾ ਸਕੂਲ ਛੱਡ ਦਿੱਤਾ ਤਾਂ ਉਥੋਂ ਦੇ ਵਿਦਿਆਰਥੀ ਨਾਲ ਵੀ ਉਥੋਂ ਦੇ ਸਟਾਫ ਨਾਲ ਮੈਂ ਅਜ ਤੱਕ ਅਟੈਚ ਆ ਇਵੇਂ ਆ ਗੋਲ ਦੇ ਵਿਦਿਆਰਥੀ ਨਾਲ ਵੀ ਅਟੈਚ ਆ ਅਧਿਆਪਕਾਂ ਨਾਲ ਵੀ ਅਟੈਚ ਆ ਤਾਂ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਆ ਫਿਰ ਕੋਈ ਡਿਵੈਲਪਮੈਂਟ ਕੀਤੀ ਤੁਸੀਂ ਕੀ ਕੀ ਬਤਾ ਕੀ ਮਨਚਾਹ ਜਿਸ ਤਰ੍ਹਾਂ ਬਣ ਗਿਆ ਜਿਸਨ ਸਕੂਲ ਜੁਆਇਨ ਕੀਤਾ ਸੀ ਨਮਾਦਾ ਔਰ ਅਸੀਂ ਮੈਸਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੰਦਰਾਲਾ ਵਿਖੇ ਬਤੌਰ ਕੰਪਿਊਟਰ ਫੈਕਲਟੀ ਸੇਵਾਵਾਂ ਦੇ ਬਾਹਰ ਇਸੀ ਪੀਪੀਐਸਸੀ ਦਾ ਇਹ ਟੈਸਟ ਕਲੀਅਰ ਹੋਇਆ ਹੈ ਡ ਬਣੇ ਤਾਂ ਪਹਿਲਾ ਸਟੇਸ਼ਨ ਨਮਾਦਾ ਮਿਲਿਆ ਜਿਸ ਸਕੂਲ ਜਾਣ ਕੀਤਾ ਤੇ ਮਤਲਬ ਮੇਰੇ ਨਾਲ ਸਟਾਫ ਮੈਂਬਰ ਗਏ ਸੀ ਇੱਕ ਵਾਰ ਤਾਂ ਲੱਗਿਆ ਕਿ ਕਿੱਥੇ ਆ ਗਏ ਕਿਉਂਕਿ ਸਾਡਾ ਸਕੂਲ ਪਹਿਲਾਂ ਉਹ ਸੋਨਾ ਸੀਗਾ ਔਰ ਬੈਠਣ ਦੀ ਵੀ ਵਿਵਸਥਾ ਵੀ ਨਹੀਂ ਸੀ ਖਾਨਿਆਂ ਦੀ ਹਾਲਤ ਬੁਰੀ ਬੱਚਿਆਂ ਕੋ ਜਿਹੜੇ ਕਮਰੇ ਸੀ ਉਹਨਾਂ ਦੇ ਵਿੱਚ ਤਾਕੀਆਂ ਮੋਰੀਆਂ ਦਰਵਾਜ਼ੇ ਤੱਕ ਵੀ ਨਹੀਂ ਸੀ ਲੱਗੇ ਹੋਏ ਇਹ ਅਸਿਓਂ ਖੜੇ ਹੋਈ ਸੀ ਥਾਂ ਥਾਂ ਤੇ ਕੰਧਾਂ ਵਿੱਚ ਛੱਤਾਂ ਵਿੱਚ ਪਾੜ ਵੇ ਹੋਏ ਸੀ ਪਰ ਫਿਰ ਥੋੜੀ ਹਿੰਮਤ ਜੁਟਾਈ ਔਰ ਪਹਿਲੇ ਦਿਨ ਹੀ ਸਿੱਖਿਆ ਮੰਤਰੀ ਉਦੋਂ ਸੀਗੇ ਸਰਦਾਰ ਵੀ ਸ਼੍ਰੀ ਵਿਜੇਂਦਰ ਸਿੰਘ ਲਾ ਜੀ ਉਹਨਾਂ ਦੇ OSD ਉਸ ਪਿੰਡ ਦੇ ਸੀ ਉਹਨਾਂ ਨਾਲ ਸੰਪਰਕ ਕੀਤਾ ਪੰਚਾਇਤ ਨਾਲ ਸੰਪਰਕ ਕੀਤਾ ਫਿਰ ਉਹਨੇ ਪੂਰਾ ਪ੍ਰੋਸੈਸ ਤਾਂ ਕਿਸੇ ਤਰ੍ਹਾਂ ਸਾਥ ਦੇ ਆਗੇ ਸਭ ਤੋਂ ਪਹਿਲਾਂ ਤੇ ਦੇਖੋ ਆਪੀ ਜਦੋਂ ਆਪਣੇ ਜੇਬ ਚੋਂ ਖਰਚ ਕਰਨਾ ਸ਼ੁਰੂ ਕਰੀਏ ਤਾਂ ਫਿਰ ਲੋਕੀ ਵੀ ਸਾਥ ਦਿੰਦੇ ਨੇ ਤਾਂ ਖੁਦ ਆਪ ਸ਼ੁਰੂ ਕੀਤਾ ਅਭਿਆਪ ਕਨ ਮੋਟੀਵੇਟ ਕੀਤਾ ਉਹ ਵੀ ਨਾਲ ਲੱਗੇ ਫਿਰ ਕੋਈ ਕੋਈ ਪਿੰਡ ਵਾਸੀ ਵੀ ਨਾਲ ਲੱਗੇ ਸਮਾਨ ਦੇ ਰੂਪ ਚ ਹੀ ਮਦਦ ਲਈਏ ਕਿਸੇ ਕੋਲ ਜੇ ਇਟਾਂ ਦੀ ਲੋੜ ਕੋਈ ਤੇ ਕਿਸੇ ਨੇ ਇਟਾ ਭਜਵਾ ਦਿੱਤੀਆਂ ਕਿਸੇ ਲੋਕ ਟਾਈਲ ਆ ਕੁਝ ਐਨਆਰਆਈ ਵੀਰ ਮੇਰੇ ਕਜ਼ਨਸ ਫੋਰਨ ਕੰਟਰੀਜ਼ ਵਿੱਚ ਰਹਿੰਦੇ ਨੇ ਉਹਨਾਂ ਕੋਲ ਮਦਦ ਮੰਗਾਈ ਤੇ ਇਸ ਤਰ੍ਹਾਂ ਕਰਕੇ ਪਹਿਲਾਂ ਉਹ ਸਕੂਲ ਡਿਵੈਲਪ ਹੋਇਆ ਫਿਰ ਉਹ ਬੱਚਿਆਂ ਦੀ ਪੜ੍ਹਾਈ ਤੇ ਕੰਮ ਕੀਤਾ ਗਿਆ ਬੱਚੇ ਉਧਰ ਦੇ ਬਹੁਤ ਜ਼ਿਆਦਾ ਗਰੀਬ ਸੀਗੇ ਔਰ 9ਵੀਂ 10ਵੀਂ ਦੀ ਫੀਸਾਂ ਦੇਣ ਵਾਲੀ ਉਹਨਾਂ ਲਈ ਬਹੁਤ ਮੁਸ਼ਕਲ ਸੀ ਉਤੋਂ ਕਰੋਨਾ ਦਾ ਟਾਈਮ ਆ ਗਿਆ ਤੇ ਲੋਕਾਂ ਦੇ ਕੰਮ ਵੀ ਬੰਦ ਸੀ ਫਿਰ ਉਥੋਂ ਹੀ ਸਾਨੂੰ ਗੁਰਮਤ ਐਜੂਕੇਸ਼ਨ ਸੁਸਾਇਟੀ ਯੂਐਸਏ ਦਾ ਪਤਾ ਚੱਲਿਆ ਉਹਨਾਂ ਨਾਲ ਸੰਪਰਕ ਹੋਇਆ ਉਹਨਾਂ ਨੇ ਸਾਡੇ ਨਾਲ ਤਾਲਮਿਲ ਕੀਤਾ ਔਰ ਅੱਜ ਉਹਨਾਂ ਦੀ ਹੈਲਪ ਨਾਲ ਕੱਲੇ ਮੈਂ ਆਪਣੇ ਟੈਂਸ ਸਕੂਲ ਹੀ ਨਹੀਂ ਹੋਰ ਵੀ ਨੇੜੇ-ਤੇੜੇ ਬਹੁਤ ਸਾਰੇ ਸਕੂਲ ਹਨ ਜਿਨ੍ਹਾਂ ਵਿੱਚ ਵਿਦਿਆਰਥੀਆਂ ਦੀ ਮਦਦ ਕੀਤੀ ਜਾ ਰਹੀ ਹੈ ਤੁਹਾਡੇ ਦੀ ਜਜ਼ਬਾ ਦੀ ਤਾਂ ਹੀ ਇਹ ਤੁਸੀਂ ਕਾਇਆਕਲਪ ਕੀਤੀ ਤੁਸੀਂ ਦੇਖੋ ਜਜ਼ਬਾ ਕਿਉਂਕਿ ਆਪ ਇਹਨਾਂ ਹਾਲਾਤਾਂ ਚੋਂ ਲੰਗੀ ਆ ਜਦੋਂ ਪੜ੍ਹਦੇ ਸੀਗੇ ਤਾਂ ਉਦੋਂ ਇਹਨਾਂ ਹਾਲਾਤਾਂ ਚੋਂ ਮੈਂ ਲੰਗੀ ਸੀਗੀ ਮੇਰੀ ਵੀ ਮੇਰੇ ਅਧਿਆਪਕਾਂ ਨੇ ਬਹੁਤ ਮਦਦ ਕੀਤੀ ਤੇ ਉਹ ਸਮਰੱਥ ਦੀ ਬਤੌਲਤ ਅੱਜ ਮੈਂ ਤੁਹਾਡੇ ਸਾਹਮਣੇ ਆ ਮੈਂ ਰਿਣੀ ਆ ਨੇ ਆਪਣੇ ਉਹਨਾਂ ਅਧਿਆਪਕਾਂ ਦਾ ਸਰਕਾਰੀ ਮੇਰਾ ਸਕੂਲ ਸੀਗਾ ਕਲਾਸ ਵਾਲਾ ਖਾਸਾ ਸੀਨੀਅਰ ਸਕੂਲ ਕਾਧੀਆਂ ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ ਉਥੋਂ ਦੇ ਸਾਰੇ ਅਧਿਆਪਕਾਂ ਨੇ ਮੇਰੀ ਬਹੁਤ ਮਦਦ ਕੀਤੀ ਔਰ ਵਿਸ਼ੇਸ਼ ਜੋਗਦਾਰ ਹੈ ਸ਼੍ਰੀਮਤੀ ਕਿਰਨ ਚੱਡਾ ਜਿਹੜਾ ਮੇਰੇ ਮੈਥਮੈਟਿਕਸਟ ਸੀਗੇ ਅਸੀਂ ਅੱਜ ਵੀ ਅਟੈਚ ਆ ਕਲਾ ਅਧਿਆਪਕ ਦੇ ਵਾਸਤੇ ਮੇਰਾ ਸਭ ਤੋਂ ਪਹਿਲਾ ਫੋਨ ਉਹਨਾਂ ਨੂੰ ਹੀ ਜਾਏਗਾ ਅਸੀਂ ਫੋਨ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਮੈਂ ਇਸ ਦਿਨ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਣਾ ਦਿਨ ਦੀ ਸ਼ੁਰੂਆਤ ਕਰਾਂ ਫੋਨ ਫੜਿਆ ਮੇਰੇ ਕੋਲ ਨਹੀਂ ਸੀ ਫੋਨ ਪਰ ਮੈਂ ਇੱਕਦਮ ਨਾ ਜਦੋਂ ਫੋਨ ਚੱਕਿਆ ਤੇ ਉੱਤੇ ਨਾ ਕੰਗ੍ਰੈਚੁਲੇਸ਼ਨ ਫਲੈਸ਼ ਆਉਣੇ ਸ਼ੁਰੂ ਹੋਏ ਤਾਂ ਮੈਂ ਆਪਣੇ ਹਸਬੰਦ ਨੂੰ ਹੀ ਕਿਹਾ ਮੈਂ ਕਿ ਤੁਸੀਂ ਦੇਖਣਾ ਕੰਗ੍ਰੈਚੁਲੇਸ਼ਨਸ ਨਾ ਅਲੱਗ-ਅਲੱਗ ਨੰਬਰਾਂ ਤੋਂ ਆ ਰਹੇ ਨੇ ਤੇ ਫਿਰ ਇਹਨਾਂ ਨੇ ਮਤਲਬ ਵੇਖ ਕੇ ਨਾਮ ਦੱਸਿਆ ਕਿ ਤੇਰਾ ਨਾਮ ਮਤਲਬ ਆਪਣੇ ਪਟਿਆਲੇ ਜੀ ਵਿੱਚ ਟੌਪ ਤੇ ਆ ਫਿਰ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਆਪਣੇ ਅਧਿਆਪਕ ਸਾਥੀ ਸਕੂਲ ਦੇ ਸਾਰੇ ਅਧਿਆਪਕ ਫੋਨ ਕਰ ਰਹੇ ਸੀਗੇ ਸਾਰੇ ਨੇ ਗਰੁੱਪ ਦੇ ਵਿੱਚ ਮੁਬਾਰਕਬਾਦ ਦੇਣੀ ਸ਼ੁਰੂ ਕੀਤੀ ਜਿਹੜੇ ਮੇਰੇ ਨਾਲ ਦੇ ਅਧਿਆਪਕ ਸਾਥੀ ਨੇ ਉਹਨਾਂ ਨੇ ਫੋਟੋਜ਼ ਪੋਸਟਰ ਬਣਾ ਕੇ ਸ਼ੇਅਰ ਕਰਨੇ ਸ਼ੁਰੂ ਕੀਤੇ ਪਰ ਬਹੁਤ ਵਧੀਆ ਲੱਗਾ ਇਸ ਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਜੀ ਸਾਡੇ ਲਈ ਤਾਂ ਬੜੇ ਮਿਹਨਤੀ ਨੇ ਤੇ ਇਹਨਾਂ ਦਾ ਜਦ ਸਟੇਟ ਵਾਰਡ ਦੇ ਵਿੱਚ ਮੈਂ ਡਿਸਟ੍ਰਿਕਟ ਨਾਲ ਦੇਖਿਆ ਸੀ ਤਾਂ ਬਹੁਤ ਹੀ ਖੁਸ਼ ਹੋਏ ਕਿਉਂਕਿ ਇੱਕ ਸਹੀ ਤਰੀਕੇ ਦੇ ਨਾਲ ਜਦੋਂ ਸਟੇਟ ਵਾਰਡ ਦਿੱਤੇ ਜਾਂਦੇ ਟੀਚਰਾਂ ਨੂੰ ਜਿਹੜੇ ਇੰਟਰ ਸਰਵ ਕਰਦੇ ਨੇ ਤਾਂ ਖੁਸ਼ੀ ਹੁੰਦੀ ਹੈ ਇਸ ਵਾਰੀ ਪੰਜਾਬ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਫੇਅਰਲੀ ਤਰੀਕੇ ਨਾਲ ਸਟੇਟ ਅਵਾਰਡ ਜਿਹੜੇ ਮਿਹਨਤੀ ਸੀ ਐਕਚੁਅਲੀ ਡਿਜ਼ਰਵ ਕਰਦੇ ਸੀ ਉਹਨਾਂ ਨੂੰ ਦਿੱਤੇ ਨੇ ਤੇ ਇਹਨਾਂ ਦਾ ਜੋ ਨਾਂ ਦੇਖਿਆ ਸਾਰੇ ਪਰਿਵਾਰ 'ਚ ਹੀ ਖੁਸ਼ੀ ਹੋਈ ਬਹੁਤ ਚੰਗਾ ਲੱਗਿਆ ਵੀ ਇਹਨਾਂ ਨੇ ਮਿਹਨਤ ਕੀਤੀ ਹੈ ਬੱਚਿਆਂ ਦੀ ਹੈਲਪ ਕੀਤੀ ਹੈ ਬੱਚਿਆਂ ਦੀ ਹੈਲਪ ਲਈ ਹਮੇਸ਼ਾ ਅੱਗੇ ਰਹਿੰਦੇ ਨੇ ਕੱਲੇ ਆਪਣੇ ਸਕੂਲ ਦੇ ਨਹੀਂ ਆਰੇ ਦੁਆਲੇ ਦੇ ਕਿ ਸਕੂਲਾਂ ਦੇ ਵਿੱਚ ਜਿਹੜੇ ਬੱਚੇ ਗਰੀਬ ਹੁੰਦੇ ਨੇ ਫੀਸ ਨਹੀਂ ਦੇ ਸਕਦੇ ਉਹਨਾਂ ਦੀ ਕਿਸੇ ਨਾ ਕਿਸੇ ਪਾਸਿਓਂ ਹਰ ਹਾਲਤ ਦੇ ਵਿੱਚ ਕਿਸੇ ਐਨ ਜੀਓ ਤੋਂ ਕਿਸੇ ਤੋਂ ਮਦਦ ਕਰਵਾਉਂਦੇ ਨੇ ਇਸ ਲਈ ਪ੍ਰਮਾਤਮਾ ਦਾ ਵੀ ਅਸੀਂ ਧੰਨਵਾਦ ਕਰਦੇ ਆ ਜੋ ਬੰਦਾ ਮਿਹਨਤ ਕਰਦਾ ਹੈ ਉਹਨੂੰ ਕਿਤੇ ਨਾ ਕਿਤੇ ਫਿਰ ਉਸ ਚੀਜ਼ ਦਾ ਮਿਲਦਾ ਹੀ ਹੈ ਤੇ ਇਸ ਕਰਨ ਕਰਕੇ ਉਹ ਜਿਹੜਾ ਸਟੇਟਮੈਂਟ ਮਿਲੇ ਮਿਲੇ ਆ ਅਸੀਂ ਉਸ ਚੀਜ਼ ਲਈ ਸਭ ਦੇ ਬਹੁਤ ਧੰਨਵਾਦੀ ਆ ਬਾਈਕ ਦੀ ਸਕਸੈਸਫੁਲ ਸੀ ਹਸਬੰਡ ਦਾ ਕਿੰਨਾ ਗਰੂਰ ਹੁੰਦਾ ਹੈ ਹਸਬੈਂਡ ਦਾ ਰੋਲ ਤਾਂ ਕੀ ਕਹਿ ਸਕਦੇ ਆ ਚਲੋ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਆਪਣੇ ਲੈਵਲ ਤੇ ਬਹੁਤ ਮਿਹਨਤ ਕੀਤੀ ਆ ਅਸੀਂ ਤਾਂ ਘਰੋਂ ਮਤਲਬ ਜੋ سپورਟ ਆ ਉਹ سپورਟ ਦੇ ਸਕਦੇ ਆ ਵੀ ਸਕੂਲ ਦੇ ਵਿੱਚ ਕੰਮ ਚੱਲਦਾ ਥੋੜਾ ਲੇਟ ਆ ਰਹੇ ਨੇ ਕੋਈ ਗੱਲ ਨਹੀਂ ਬੱਚੇ ਨੂੰ ਸੰਭਲਿਆ ਉਸ ਤਰੀਕੇ ਨਾਲ ਘਰੇਲੂ ਮਾਹੌਲ ਦੇ ਹਿਸਾਬ ਨਾਲ ਅਸੀਂ ਕਦੇ ਇਹਨਾਂ ਨੂੰ ਰੋਕਿਆ ਨਹੀਂ ਵੀ ਤੁਸੀਂ ਐ ਕਿਉਂ ਆ ਮੀਟਿੰਗ ਤੇ ਜਾਣਾ ਕਿਤੇ ਜਾਣਾ ਤੇ ਤੁਸੀਂ ਆਪਣਾ ਫ੍ਰੀਲੀ ਕੰਮ ਕਰ ਸਕਦੇ ਹੋ ਸਕੂਲ ਦੀ ਡਿਵੈਲਪਮੈਂਟ ਕਰ ਸਕਦੇ ਹੋ ਬੱਚਿਆਂ ਨਾਲ ਜੁੜ ਸਕਦੇ ਹੋ ਜਾਂ ਬੱਚਿਆਂ ਲਈ ਤੁਸੀਂ ਆਪਾਂ ਸਕੂਲ 'ਚ ਜਾਂਦੇ ਆ ਤਾ ਬੱਚਿਆਂ ਲਈ ਉਹ ਜਾਂਦੇ ਆ ਬੱਚਿਆਂ ਨੂੰ ਕੁਝ ਦੇਣ ਲਈ ਜਾਂਦੇ ਆ ਗਰੀਬ ਬੱਚੇ ਸਾਡੇ ਕੋਲੇ ਆਉਂਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਜਿਸ ਤਰ੍ਹਾਂ ਗਰੀਬ ਬੱਚਿਆਂ ਦਾ ਦੇ ਦੇ ਅਨਸਾਰ ਹੀ ਅਸੀਂ ਖਾ ਰਹੇ ਆ ਸਾਨੂੰ ਤਨਖਾਹ ਮਿਲਦੀ ਉਹਨਾਂ ਗਰੀਬ ਬੱਚਿਆਂ ਦੀ ਉਹ ਮਿਲਦੀ ਹੈ ਤੇ ਜੇ ਉਹਦੀ ਹੈਲਪ ਕਰਦੇ ਨੇ ਤਾਂ ਸਾਨੂੰ ਉਹਨਾਂ ਨੇ ਖੁਸ਼ੀ ਉਸਦੀ ਵੀ ਬਹੁਤ ਖੁਸ਼ੀ ਹੁੰਦੀ ਹੈ ਤੇ ਇਸ ਲਈ ਅਸੀਂ ਪੂਰਾ ਸਹਿਯੋਗ ਕਰਦੇ ਹੀ ਆ ਇਹਨਾਂ ਦੇ ਨਾਲ ਅਸੀਂ ਸੈਲੀਬ੍ਰੇਟ ਜੀ ਆਤਾ ਵੈਸੇ ਫਰੈਂਡਸ ਦੇ ਨਾਲ ਹੀ ਫਰੈਂਡਸ ਤੋਂ ਫੋਨ ਆ ਰਹੇ ਨੇ ਕੰਗratulations ਹੋ ਰਹੀਆਂ ਨੇ ਸਾਰਿਆਂ ਦਾ ਅਸੀਂ ਫੋਨ ਚੱਕ ਰਹੇ ਆ ਗੱਲਬਾਤ ਕਰ ਰਹੇ ਆ ਤੇ ਕੱਲ ਨੂੰ ਪੰਜਾਬ ਸਰਕਾਰ ਵੱਲੋਂ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਬੁਲਾਇਆ ਸਟੇਟ ਫੰਕਸ਼ਨ ਲਈ ਉੱਥੇ ਕੱਲ ਜਾਵਾਂਗੇ ਤੇ ਇੰਜੋਏ ਕਰਾਂਗੇ ਜੀ ਜਿਹੜਾ ਸਿਲੀਟ ਅਵਾਰਡ ਮਿਲਿਆ ਤੇ ਖੁਸ਼ੀ ਤਾਂ ਕੁਨੇਚਰਲੀ ਹਰ ਇੱਕ ਨੂੰ ਹੁੰਦੀ ਹੀ ਹੁੰਦੀ ਹੈ ਸਾਨੂੰ ਆਸ ਵੀ ਸੀ ਪਹਿਲਾਂ ਕਿਉਂਕਿ ਇਹਨਾਂ ਨੇ ਕੰਮ ਬਹੁਤ ਜ਼ਿਆਦਾ ਕੀਤੇ ਹੋਏ ਸੀਗੇ ਤੇ ਹੁਣ ਪਰ ਕੁਦਰਤੀ ਜਿਸ ਤਰ੍ਹਾਂ ਰਿਜ਼ਲਟ ਜਦੋਂ ਆਉਂਦਾ ਉਦੋਂ ਹੀ ਪਤਾ ਲੱਗਦਾ ਅਸਲੀ ਗਲਤ ਹੈ ਵੀ ਕਿ ਕਿ ਕਦੋਂ ਸਟਾਰਟ ਕਰਦੇ ਆ ਹੁਣ ਆਓ ਹੁਣੀ ਸ਼ਾਮ ਨੂੰ ਕੋਈ 5:30 ਵਜੇ ਲਿਸਟ ਆਈ ਹੈ ਦੇ ਰੇ ਕੇ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਇਹ ਐਨਐਫ ਹੋਣ ਵਾਲ ਲਗੇ ਕਿ ਉਹ ਪੂਰੀ ਬੰਦ ਹੋ ਰਿਹਾ ਸੀਗਾ ਅਸੀਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਉਮਤੀ ਦੇਵੇ ਹੋਰ ਤਰੱਕੀ ਦੇਵੇ